ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਨਣਦ ਭਰਜਾਈ ਦਾ ਗੀਤ ਹੈ। ਭਰਜਾਈ ਦੇ ਭਰਜਾਈ ਨੂੰ ਨਣਦ ਕਹਿ ਰਹੀ ਹੈ, ਜਦੋਂ ਮਾਂ ਪਿਓ ਮੁੱਕ ਜਾਂਦੇ ਨੇ, ਕਹਿੰਦੀ ਤੂੰ, ਮੈਂ ਹੁਣ ਤੈਨੂੰ ਆਪਦੀ ਮਾਂ ਬਣਾਉਣੀ ਆ, ਤੂੰ ਚਾਹੇ ਮੈਨੂੰ ਕਦੇ ਕੋਈ ਕੱਪੜਾ ਲੀੜਾ ਸੂਟ ਕੁਛ ਨਾ ਦੇਈਂ, ਪਰ ਮੇਰੇ ਨਾਲ ਬੋਲਦੀ ਰਹੀਂ, ਕਦੇ ਮੈਨੂੰ ਝਿੜਕੀ ਨਾ। ਤੁਸੀਂ ਆਵੋਗੇ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ। ਜੁਗ ਜੁਗ ਜੀਓ ਮੇਰਾ ਭਾਈ, ਭਰਜਾਈ, ਭਤੀਜੇ। ਤੇ ਕੀ ਕਹਿੰਦੀ ਹੈ ਬਾਕੀ ਤੁਸੀਂ ਗੀਤ ਰਾਹੀਂ ਸੁਣੋ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਮਾਪੇ ਤਾਂ ਮੇਰੇ ਤੁਰ ਗਏ ਭਾਬੋ, ਜਿਉਂਦਾ ਰਹੇ ਮਾਂ ਜਾਇਆ ਨੀ। ਨਾ ਝਿੜਕੀ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਨਾ ਝਿੜਕੀ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਹੱਸ ਕੇ ਰਹੀਂ ਬੋਲਦੀ ਭਾਵੇਂ ਦੇਵੀਂ ਨਾ ਕੋਈ ਸੂਟ ਕੁੜੇ, ਮਾਂ ਜਿਉਂਦੀ ਸੀ ਮੇਰੀ ਮੈਂ ਤਾਂ ਦਿੰਦੀ ਸੀ ਫੁੱਲ ਸੰਦੂਕ ਕੁੜੇ। ਮਾਂ ਜਿਉਂਦੀ ਸੀ ਮੇਰੀ ਮੈਂ ਤਾਂ ਦਿੰਦੀ ਸੀ ਫੁੱਲ ਸੰਦੂਕ ਕੁੜੇ। ਮਾਂ ਜਿਉਂਦੀ ਨਾਲ ਬੜੇ ਨਜ਼ਾਰੇ, ਵੰਨ ਸੁਵੰਨਾ ਪਾਇਆ ਨੀ। ਨਾ ਝਿੜਕੀ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਨਾ ਝਿੜਕੀ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ।
ਜੁਗ ਜੁਗ ਜੀਵੇ ਭਾਬੀ ਤੂੰ ਤੇ ਮੇਰਾ ਵੀਰਾ ਨੀ, ਤੁਹਾਡੀ ਰੁੱਖੀ ਸੁੱਖੀ ਲੱਗਦੀ ਮੈਨੂੰ ਮਿੱਠਾ ਸੀਰਾ ਨੀ। ਤੁਹਾਡੀ ਰੁੱਖੀ ਸੁੱਖੀ ਲੱਗਦੀ ਮੈਨੂੰ ਮਿੱਠਾ ਸੀਰਾ ਨੀ। ਰੱਬ ਨੇ ਮੇਰੇ ਬਾਬਲ ਦੇ ਘਰ ਬੂਟਾ ਵੀਰ ਦਾ ਲਾਇਆ ਨੀ। ਨਾ ਝਿੜਕੀਂ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਨਾ ਝਿੜਕੀਂ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਤੇਰੀਆਂ ਸਿਫਤਾਂ ਕਰ ਕਰ ਕੇ ਮੈਂ ਕਦੇ ਨਾ ਥੱਕਾਂ ਨੀ। ਜਦ ਵੀ ਪੇਕੇ ਆਵਾਂ ਪਹਿਲਾਂ ਭਤੀਜਾ ਚੱਕਾਂ ਨੀ। ਜਦ ਵੀ ਪੇਕੇ ਆਵਾਂ ਪਹਿਲਾਂ ਭਤੀਜਾ ਚੱਕਾਂ ਨੀ। ਆਉਂਦੇ ਦੇਖ ਕੇ ਤੁਹਾਨੂੰ ਮੈਂ ਤਾਂ ਬੜਾ ਹੀ ਚਾਅ ਚੜਾਇਆ ਨੀ। ਨਾ ਝਿੜਕੀਂ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਨਾ ਝਿੜਕੀਂ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ।
ਮਾਪੇ ਤਾਂ ਮੇਰੇ ਤੁਰ ਗਏ ਭਾਬੋ, ਜਿਉਂਦਾ ਰਹੇ ਮਾਂ ਜਾਇਆ ਨੀ। ਨਾ ਝਿੜਕੀ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ। ਨਾ ਝਿੜਕੀ ਭਰਜਾਈਏ, ਮੈਂ ਤੈਨੂੰ ਮਾਂ ਬਣਾਇਆ ਨੀ।